ਹਾਂ ਬਸ ਸੌਖਾ
ਹਾਂਜੀ ਠੀਕ ਆ, ਲਾਈਵ ਚੱਲ ਪਿਆ ਆਪਣਾ।
ਆਹ ਦੇਖ ਲਾ ਬਈ, ਬਣਾਈ ਬਾਈ ਨੇ ਬਣਾਤੀ ਗੱਲ।
ਠੀਕ ਆ ਬਾਈ ਸੁਖਵਿੰਦਰ, ਹਾਂ ਮੁੰਨੇ ਦੇ ਦੁਪੱਟਾ ਬੰਨ੍ਹਦੇ ਹੋਏ ਆ।
ਸਿੰਘ ਜੀ ਕਿੰਗ।
ਵਾਹ ਜੀ ਵਾਹ।
ਹਾਂ ਬਾਈ, ਬਣ ਗਏ ਗੁਰੂ ਦੇ ਖਾਲਸਾ।
ਵਾਹ, ਕੀ ਪਤਾ ਹਲੇ ਬਣੇਗਾ ਹਲੇ।
ਤੂੰ ਵੀ ਰਹਿ ਗਿਆ ਤੇ ਤੂੰ ਬੰਨ ਲਾ ਕੁਛ।
ਤੇ ਆ ਗਏ।
ਹਾਂ ਮੇਜਰ, ਕਿਵੇਂ ਹੋ?
ਬਹੁਤ ਸੰਗਤ ਪਹੁੰਚੀ ਹੈ।
ਹਾਂਜੀ ਲਾਈਵ ਚੱਲਦਾ। ਕਿਵੇਂ ਆ, ਠੀਕ ਹੋ?
ਬਹੁਤ ਵਧੀਆ, ਕਿਰਪਾ।
ਵਾਹ ਜੀ ਵਾਹ, ਕਿਰਪਾ ਹੀ ਚਾਹੀਦੀ ਆ। ਸੋ ਤੁਸੀਂ ਦੇਖ ਸਕਦੇ ਹੋ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਣ ਸਮੇਂ ਰਸਤੇ ਦੇ ਵਿੱਚ ਆ ਤੇ
ਮੈਂ ਹੁਣ ਕਿੱਥੋਂ ਲੈ ਕੇ ਦਵਾਂ?
ਤੁਸੀਂ ਤਸਵੀਰਾਂ ਦੇਖ ਰਹੇ ਹੋ। ਮੈਨੂੰ ਦੱਸ ਦਿਓ ਵੀ ਲਾਈਵ ਹੋ ਗਿਆ ਮੈਂ। ਹਾਂਜੀ ਠੀਕ ਆ, ਲਾਈਵ ਚੱਲ ਪਿਆ ਆਪਣਾ।
ਓਏ ਗਾਹਾਂ ਕਰਦੇ ਗੱਡੀ।
ਦੇਖੀ।
ਲੈ ਗੱਡੀਆਂ ਲਾਈਨ 'ਚ ਰੱਖਿਓ ਬਾਈ, ਹੁਣ ਆਪਾਂ ਇੱਕ ਇੱਕ ਸਾਰਿਆਂ ਨੇ ਇਕੱਠੇ ਹੀ ਜਾਣਾ ਲਾਈਨ ਚੰਗਾ। ਉਹ ਇੱਕੜ ਦੁੱਕੜ ਜਾ ਹੋ ਗਿਆ, ਇੱਕੜ ਪਿੱਛੜ ਜੇ ਫੇਰ ਸੂਤ ਨਹੀਂ ਆਉਂਦਾ ਕੰਮ। ਆਪਾਂ ਜਾਣਾ ਸੁੱਖ।
ਹਾਂਜੀ ਬਾਈ।
ਜਾਣਾ ਆਪਾਂ ਥੱਲੇ ਦੀ ਜਾਂ ਕਿੱਧਰ ਦੀ ਚੱਲਣਾ?
ਨਹੀਂ, ਸਿੱਧਾ ਹੀ ਚਲੋ, ਫਿਰ ਉੱਥੋਂ ਬਾਈ ਉੱਥੇ ਚੱਲਾਂਗੇ। ਦੋ ਸ਼ਬਦ ਬੋਲਦੇ ਮਾੜੇ ਲਾਈਵ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਿੱਖ ਸੰਗਤ ਨੂੰ, ਪੰਜਾਬੀਆਂ ਨੂੰ ਅਪੀਲ ਆ ਕਿ ਸਾਡੇ ਜਿਹੜੇ ਕੌਮੀ ਯੋਧੇ ਨੇ, ਜਿਨ੍ਹਾਂ ਨੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ, ਸਾਡੇ ਪੰਜਾਬ ਦੀ ਹੋਂਦ ਬਚਾਉਣ ਲਈ ਅੱਜ ਜੇਲ੍ਹਾਂ 'ਚ ਨੇ, ਉਹਨਾਂ ਨੂੰ ਤਸੀਹੇ ਦਿੱਤੇ ਜਾ ਰਹੇ ਹੈ, ਉਹਨਾਂ ਨੂੰ ਖਾਣਿਆਂ ਦੇ ਵਿੱਚ ਜ਼ਹਿਰਾਂ ਦਿੱਤੀਆਂ ਜਾ ਰਹੀਆਂ ਨੇ। ਪਿਛਲੇ 8 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ ਡਿਬਰੂਗੜ੍ਹ ਦੇ ਵਿੱਚ। ਅੱਜ ਅਸੀਂ ਅੰਮ੍ਰਿਤਸਰ ਉਹਨਾਂ ਦੇ ਪਰਿਵਾਰ ਜਿਹੜੇ ਬੈਠੇ ਨੇ ਭੁੱਖ ਹੜਤਾਲ ਤੇ, 30 ਸਿੰਘ ਅੰਮ੍ਰਿਤਸਰ ਦੀ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਲਈ ਅਸੀਂ ਅੱਜ ਚੱਲੇ ਆ ਬਾਈ, ਕਾਫਲਾ ਲੈ ਕੇ ਆਏ ਆ। ਮੇਰੀ ਸਮੁੱਚੇ ਭਰਾਵਾਂ ਨੂੰ ਅਪੀਲ ਹੈ, ਸਮੁੱਚੀ ਕੌਮ ਨੂੰ ਅਪੀਲ ਹੈ ਕਿ ਅਸੀਂ ਉਹਨਾਂ ਯੋਧਿਆਂ ਨੂੰ ਬਚਾਉਣ ਲਈ ਅੱਜ ਉਪਰਾਲਾ ਕਰੀਏ। ਸਾਡੇ ਦੋ ਸੰਘਰਸ਼ ਚੱਲ ਰਹੇ ਆ। ਇੱਕ ਸੰਘਰਸ਼ ਸਾਡਾ ਸ਼ੰਭੂ ਤੇ ਖਨੌਰੀ ਦੀਆਂ ਹੱਦਾਂ ਤੇ ਹੈ, ਇੱਕ ਸੰਘਰਸ਼ ਸਾਡਾ ਚੱਲ ਰਿਹਾ ਅੰਮ੍ਰਿਤਸਰ, ਇੱਕ ਸਾਡਾ ਚੱਲ ਰਿਹਾ ਕੌਮੀ ਇਨਸਾਫ ਮੋਰਚਾ ਮੋਹਾਲੀ। ਸੋ ਸਾਨੂੰ ਇਹ ਸਾਰੇ ਸੰਘਰਸ਼ ਜਿੱਤਣੇ ਪੈਣੇ ਆ ਜੇ ਅਸੀਂ ਚਾਹੁੰਦੇ ਆ ਕਿ ਸਾਡੀਆਂ ਨਸਲਾਂ, ਫਸਲਾਂ, ਸਾਡੀ ਵਿਰਾਸਤ ਇਹ ਬਚੀ ਰਵੇ। ਬਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ, ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਭੁੱਖ ਹੜਤਾਲ ਤੇ, ਜਿਨ੍ਹਾਂ 'ਚੋਂ ਭਾਈ ਬਸੰਤ ਸਿੰਘ ਦੀ ਹਾਲਤ ਕਾਫੀ ਗੰਭੀਰ ਹੈ, ਪਿਛਲੇ 8 ਦਿਨਾਂ ਤੋਂ ਉਹਨੇ ਪਾਣੀ ਵੀ ਛੱਡਿਆ ਹੋਇਆ। ਤੇ ਆਪਣੀ ਜਿਹੜੀ ਗੱਲ ਹੈ ਕਿ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ। ਸੋ ਸਾਰਾ ਪੰਜਾਬ ਉੱਠ ਕੇ ਹੁਣ ਆਪਾਂ ਆਪਣੇ ਯੋਧਿਆਂ ਦੇ ਨਾਲ ਖੜ ਗਏ। ਨਹੀਂ ਮਗਰੋਂ ਪਛਤਾਉਣ ਦਾ ਜਾਂ ਮਗਰੋਂ ਬਰਸੀਆਂ ਮਨਾਉਣ ਦਾ, ਮਗਰੋਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਮੇਰਾ ਵੀਰ, ਦੇ ਵਿੱਚੋਂ ਕਾਫਲਿਆਂ ਦੇ ਰੂਪ ਅੱਗੇ ਤੇ ਜੋ ਜ਼ਬਰ ਸਰਕਾਰਾਂ ਕਰ ਰਹੀਆਂ ਨੇ, ਇਹ ਜ਼ਬਰ ਦਾ ਮੂੰਹ ਤੋੜ ਆਪਾਂ ਜਵਾਬ
ਜਵਾਬ ਦਈਏ। ਸੋ ਤੁਸੀਂ ਦੇਖ ਰਹੇ ਹੋ ਜੀ, ਆਪਾਂ ਅੰਮ੍ਰਿਤਸਰ ਸਾਹਿਬ ਵੱਲ ਨੂੰ ਚਾਲੇ ਪਾ ਰਹੇ ਹਾਂ। ਸਤਿ ਸ੍ਰੀ
ਖੜੀ, ਉਹ ਸਾਡੇ ਪੰਜਾਬ ਲਈ ਲੜੇ ਨੇਗੇ, ਸਾਡੇ ਹੋਂਦ ਲਈ ਲੜੇ ਨੇ, ਸਾਡੇ ਵਜੂਦ ਲਈ ਲੜੇ ਨੇਗੇ। ਆਪਾਂ ਸਾਰੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ।
ਚਲੋ।
ਧੰਨਵਾਦ ਜੀ।
ਵਾਹਿਗੁਰੂ ਜੀ। ਸੋ ਭਾਨਾ ਵੀ ਤੁਸੀਂ ਦੇਖ ਰਹੇ ਸੀ। ਮੂਰੇ ਲਾ ਫਿਰ, ਅਸੀਂ ਲਾਉਨੇ ਤੇਰੇ ਮਗਰ, ਮੂਰੇ ਲਾ। ਚਲੋ ਬਾਈ, ਚਲੋ ਜੀ, ਚਲੋ ਬਾਈ, ਮੂਰੇ ਲਾਉਂਦਾ। ਹਾਂਜੀ ਬਾਈ, ਆ ਗਏ ਬਾਈ, ਦੋ ਸ਼ਬਦ, ਲਾਈਵ ਹੀ ਚੱਲੀ ਜਾਂਦਾ।
ਬਸ ਜਾ ਰਹੇ ਆਪਾਂ ਅੰਮ੍ਰਿਤਸਰ, ਅੱਧੇ ਘੰਟੇ ਤੱਕ ਪਹੁੰਚ ਜਾਵਾਂਗੇ।
ਠੀਕ ਹੈ, ਚਲੋ ਚਲੋ ਜੀ, ਚਲੋ। ਲਓ ਜੀ, ਤੁਸੀਂ ਲਾਈਵ ਦੇਖ ਰਹੇ ਹੋ ਬਾਬਾ ਜੀ ਸਾਰਿਆਂ ਨੂੰ। ਚਲੋ ਬਾਈ ਜੀ, ਰਾਜੀ ਖੁਸ਼ੀ ਰੱਖਣ। ਤੇ ਚੱਲ ਤੋਰ ਲਾ। ਦੇਖਾ ਸ਼ੀਸ਼ਾ ਨਹੀਂ ਖੁੱਲਦਾ ਹੈਗਾ। ਦਿੱਕਤ ਕਿਹੜਾ ਇੱਕ ਹੈ। ਬਾਈ ਤੁਸੀਂ ਇੱਧਰ, ਇੱਕ ਮਿੰਟ ਰੁਕੀ ਬਾਈ, ਤੁਸੀਂ ਇੱਧਰਲੇ ਪਾਸੇ ਆ ਜਾਓ। ਚਲੋ ਹੁਣ ਆ ਤਾਂ ਖੋਲ ਦਿਓ। ਇਹ ਵੀ ਨਹੀਂ ਖੁੱਲਦਾ ਬਾਈ। ਵਾਹਿਗੁਰੂ, ਫਿਰ ਮੈਂ ਆਇਆ ਅਦਲੀ ਇੱਧਰ। ਹਾਂਜੀ ਬਾਈ, ਤੁਸੀਂ ਕਹਿ ਰਹੇ ਕੁਛ ਬਾਈ ਸੁਖਵਿੰਦਰ?
ਬਸ ਆਪਾਂ ਕੋਈ ਗੱਲ ਕਰਦੇ ਪਏ ਸੀਗੇ ਕਿ ਦੇਖੋ, ਗੁਨਾਹ ਕੀਤਾ ਜਾਂ ਨਹੀਂ ਕੀਤਾ, ਇਹਦੇ ਜਿਹੜੀਆਂ ਕੋਰਟ ਕਚਹਿਰੀਆਂ ਵਾ ਉਹਨਾਂ ਨੇ ਸਾਬਤ ਕਰਨਾ ਹਨਾ।
ਜੀ ਜੀ।
ਗਵਾਹ ਭੁਗਤਣੇ ਆ, ਸਬੂਤ ਪੇਸ਼ ਕਰਨੇ, ਜੋ ਕੁਛ ਉਹ ਬਾਅਦ ਦੀਆਂ ਗੱਲਾਂ। ਪਰ ਜਿਹੜੀ ਸਜ਼ਾ ਸ਼ੁਰੂ ਹੋਣ ਤੋਂ ਪਹਿਲਾਂ ਸਜ਼ਾ ਦੇਣੀ, ਸਜ਼ਾ ਪਰਿਵਾਰ ਨੂੰ ਜ਼ਿਆਦਾ। ਕਿਉਂ ਜ਼ਿਆਦਾ? ਪਰਿਵਾਰ ਨੇ ਤੇ ਇੱਕ ਬੰਦੇ ਤੋਂ ਜਾਣਾ ਹੋਵੇ ਤੇ 20,000 ਰੁਪਇਆ ਜੇਲ੍ਹ 'ਚ ਪਾ ਕੇ ਜਾਣਾ ਪੈਂਦਾ ਹਨਾ।
ਹਾਂ,
ਚਲ ਲਾਗੇ ਹੋਵੇ, ਮਾਤੜ ਪਰਿਵਾਰ ਵਿੱਚ ਹੈਗੇ ਅਗਲੇ ਜਾ ਸਕਦੇ ਆ, ਮਿਲ ਸਕਦੇ।
ਜਿਵੇਂ ਮੰਤਰੀ ਵਰਗੇ ਦਾ ਪਰਿਵਾਰ ਹੈ ਜੀ।
ਹਾਂ ਹਾਂ, ਤੇ ਜ਼ਰੂਰੀ ਹੈ।
ਚਲੋ ਚਲੋ ਬਾਈ, ਹਾਂਜੀ।
ਚਲੋ ਜੇਲ੍ਹ ਤਾਂ ਹੈ ਹੀ ਆ, ਪੰਜਾਬ 'ਚ ਜੇਲ੍ਹਾਂ ਵੀ ਹੈਗੀਆਂ, ਪੰਜਾਬ ਸ਼ਿਫਟ ਕਰ ਦੇਣਾ, ਪਰਿਵਾਰ ਨੂੰ ਸੌਖਾ ਹੋ ਜਾਊਗਾ ਹਨਾ।
ਜੀ,
ਬਾਕੀ ਜੋ ਕੋਰਟ ਨੇ ਕਰਨਾ ਉਹ ਬਾਅਦ ਦੀਆਂ ਗੱਲਾਂ।
ਬਾਅਦ ਦੀਆਂ ਗੱਲ ਬਿਲਕੁਲ। ਤੇ ਮੂਹਰੇ ਸਾਡਾ ਪ੍ਰਿੰਸ ਤੇ ਸਾਰੇ ਦੀਪਰੀ, ਸਾਰੇ ਭਰਾ ਆਪਣੇ ਸਾਰੇ ਜਿਹੜੇ ਇਸ ਸਮੇਂ ਨਾਲ ਨੇ। ਤੇ ਦੇਖੋ ਸਹੀ ਚੱਲ ਰਿਹਾ ਲਾਈਵ, ਮਾੜਾ ਜਿਹਾ ਆਪਣੇ ਫੋਨ ਤੇ ਦੇਖ ਲਓ। ਤੇ ਚਲੋ ਚੱਲ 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 ਚੱਲ, ਥੋੜਾ ਜਿਹਾ ਟਿਕਾ ਕੇ ਚੱਲੀਏ। ਅੱਛਾ ਲਓ ਜੀ, ਮੈਂ ਬਾਹਰ ਦੇ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ ਇੱਕ ਵਾਰ।
ਹੌਲੀ। ਲਓ ਜੀ, ਸਾਰੇ ਵੀਰ, ਸਾਰਾ ਕਾਫਲਾ। ਹੌਲੀ, ਇਹ ਪਿੱਛੇ ਲਾ ਰੱਖੇ ਦੇ ਪਿੱਛੇ, ਬਾਈ ਦੇ ਪਿੱਛੇ, ਇੱਥੇ ਇੱਥੇ ਇੱਥੇ, ਬਾਹਰਲਾ ਬਾਹਰਲਾ ਬਾਹਰਲਾ। ਹਾਂ, ਤੇ ਲਓ ਜੀ,
ਚਾਹੇ ਸਾਡੇ ਮੋਰਚੇ ਲੱਗੇ ਨੇ, ਚਾਹੇ ਸਾਡੇ ਮੋਰਚੇ ਮੋਹਾਲੀ ਲੱਗੇ ਨੇ, ਚਾਹੇ ਮੋਰਚੇ ਅੰਮ੍ਰਿਤਸਰ ਲੱਗੇ ਨੇ, ਬਾਈ ਸਾਨੂੰ ਇਹ ਸਾਰੇ ਮੋਰਚੇ ਫਤਿਹ ਕਰਨੇ ਪੈਣੇ ਆ, ਕਿਉਂਕਿ ਮਸਲਾ ਸਾਡੀਆਂ ਨਸਲਾਂ, ਫਸਲਾਂ, ਸਾਡੀ ਹੋਂਦ, ਸਾਡੇ ਵਜੂਦ ਨੂੰ ਬਚਾਉਣ ਦਾ। ਆਓ ਆਪਾਂ ਉਹਨਾਂ ਯੋਧਿਆਂ ਦੀ ਆਵਾਜ਼ ਬਣੀਏ ਜਿਹੜੇ ਸਾਡੀ ਖਾਤਰ ਆਪਣੀਆਂ ਜਾਨਾਂ ਤਲੀ ਤੇ ਧਰ ਕੇ ਅੱਜ ਲੜ ਰਹੇ।
ਚਲੋ ਜੀ, ਵਾਹਿਗੁਰੂ ਜੀ।
ਵੱਧ ਤੋਂ ਵੱਧ ਵੱਡੀ ਗਿਣਤੀ 'ਚ ਆਪਣੀਆਂ ਹਾਜ਼ਰੀਆਂ ਯਕੀਨੀ ਬਣਾਓ।
ਲੋ ਬਾਈ, ਸੈਂਕੜੇ ਗੱਡੀਆਂ ਦਾ ਕਾਫਲਾ ਬਾਈ।
ਠੀਕ ਹੈ, ਠੀਕ ਹੈ ਬਾਈ। ਔਰ ਸਾਈਡ ਤੇ ਲਾ ਲਈ ਮੂਰੇ।
ਠੀਕ ਆ ਜੋਧਿਆ? ਹਾਂਜੀ।
ਲਓ ਜੀ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਰੰਧਾਵਾ ਵੀ ਸਾਡੇ ਨਾਲ ਆ ਇਸ ਸਮੇਂ। ਰੰਧਾਵਾ, ਇਹਨੂੰ ਮੂੰਹ ਕਰ ਬਈ, ਲਾਈਵ ਚੱਲੀ ਜਾਂਦਾ।
ਹਾਂਜੀ, ਹਾਂਜੀ। ਕਾਫਲਾ ਕਿਹਦੇ ਲੈ ਕੇ ਜਾ ਰਹੇ ਹੈ, ਕਿਹਦੇ ਲਈ?
ਭਾਈ ਅੰਮ੍ਰਿਤਪਾਲ ਸਿੰਘ ਲਈ।
ਹਾਂ, ਭਾਈ ਅੰਮ੍ਰਿਤਪਾਲ ਜੀ ਖਾਲਸਾ ਜੀ।
ਸਤਿ ਸ੍ਰੀ ਅਕਾਲ।
ਲਓ ਜੀ, ਸੈਂਕੜੇ ਗੱਡੀਆਂ ਦਾ ਕਾਫਲਾ ਗਾ ਖਾਲਸਾ ਜੀ ਲਈ। ਆ ਦੇਖੋ, ਲੱਖੇ ਬਾਈ ਨੇ ਅਪੀਲ ਕੀਤੀ ਹੈ ਵੀ ਸਾਰੇ ਪੰਜਾਬ ਦੇ ਮੋਰਚੇ ਮਜ਼ਬੂਤ ਕਰੋ ਬਾਈ, ਖਨੌਰੀ ਸ਼ੰਭੂ ਸਭ ਮਜ਼ਬੂਤ ਕਰੋ ਭਰਾਵੋ।
ਮਾਰਦਾ
ਸਾਡੇ ਜਿਹੜੇ ਬੈਠੇ ਭਰਾ ਡਿਬਰੂਗੜ੍ਹ ਜੇਲ੍ਹਾਂ 'ਚ, ਉਹਨਾਂ ਲਈ ਇਹ ਕਾਫਲਾ ਭਾਈ ਅੰਮ੍ਰਿਤਪਾਲ ਖਾਲਸਾ ਜੀ।
ਬਾਈ ਉਧਰ ਦੀ ਵੀ। ਚਲੋ ਕੋਈ ਨਹੀਂ, ਕੋਈ ਨਹੀਂ, ਆ ਜਾਓ, ਆ ਜਾਓ। ਬਹੁਤ ਲੰਬਾ ਕਾਫਲਾ ਹੈ ਹਜਾ, ਤੁਸੀਂ ਸਾਡਾ ਦੇਖ ਰਹੇ ਹੋ ਜੀ।
ਉਹਨਾਂ ਨੂੰ ਉੱਧਰ ਲਗਾਓ।
ਲੰਘੀ ਜਾਂਦੇ, ਲੰਘੀ ਜਾਂਦੇ, ਕੋਈ ਨੀ ਦੋਨਾਂ ਜੀ। ਸੋ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ। ਇਹ ਟੋਲ ਅੰਮ੍ਰਿਤਸਰ ਸਾਹਿਬ ਦੇ ਨੇੜੇ ਆ ਅਸੀਂ। ਸੋ ਲਓ ਜੀ, ਮਾਈਆਂ ਵੀ ਸਾਡੇ ਨਾਲ ਆਈਆਂ ਨੇ, ਆ ਬੀਬੀਆਂ ਭੈਣਾਂ ਸਾਡੀਆਂ ਇਹ ਵੀ ਨਾਲ ਨੇ। ਵਾਹਿਗੁਰੂ ਕਿਰਪਾ ਕਰਨ ਮਹਾਰਾਜ, ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ। ਤਸਵੀਰਾਂ 'ਚ ਤੁਸੀਂ ਦੇਖ ਹੀ ਸਕਦੇ ਹੋ।
ਸਾਡੀ ਡਿਊਟੀ ਆ ਬਾਈ। ਜਾ ਵਾਹਿਗੁਰੂ।
ਲਓ ਜੀ, ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਸਾਰੇ ਵੀਰਾਂ ਭੈਣਾਂ ਨੂੰ। ਠੀਕ ਹੈ ਜੀ, ਠੀਕ ਹੈ ਖਾਲਸਾ ਜੀ, ਚਲੋ। ਤੇ ਲਓ ਜੀ, ਮਾਝੇ ਵਾਲੇ ਵੀਰਾਂ ਦਾ ਧੰਨਵਾਦ। ਤੇ ਪਹੁੰਚ ਰਹੇ ਹਾਂ ਜੀ ਮਾਝੇ ਨੂੰ। ਵਾਹਿਗੁਰੂ। ਚਲੋ ਜੀ, ਵਾਹਿਗੁਰੂ ਜੀ। ਚੱਲਦਾ ਜੀ, ਚੱਲਦਾ। ਤੇ ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਕਰੀ ਬਰਾਬਰ ਜੀ, ਏਸੀ ਚਲਾ ਲਓ। ਠੀਕ ਹੈ ਬਾਈ, ਫਿਰ ਬੰਦ ਕਰੀਏ ਜੀ ਮਾੜਾ ਜਿਹਾ, ਕਹਿ ਦੋ ਕੁਛ।
ਵਾਹਿ ਖਾਲਸਾ,
ਵਾਹਿ ਫਤਿਹ।